ਉਹ ਪਵਿੱਤਰ ਪਾਵਨ ਸਥਾਨ ਸ਼੍ਰੀਮਾਨ ਸੰਤ ਬਾਬਾ ਭਾਗ ਸਿੰਘ ਜੀ ਭੋਰੇ ਵਾਲੇ, ਜਿਨ੍ਹਾਂ ਨੇ ਦੇਖੋ ਆਪਣੀ ਜ਼ਿੰਦਗੀ ਦੇ 60 ਤੋਂ ਵੱਧ ਸਾਲ ਭਜਨ ਬੰਦਗੀ ਵਿੱਚ ਲਾਏ। ਅਸੀਂ ਸੰਸਾਰੀ ਜੀਵ ਜੇ ਕਿਸੇ ਨੂੰ ਕਹੀਏ ਵੀ ਭਾਈ ਤੂੰ ਨਾਮ ਜਪ, ਬੰਦਗੀ ਕਰ, ਸਿਮਰਨ ਕਰ, ਤਾਂ ਮਨੁੱਖ ਕਹਿ ਦਿੰਦਾ ਮੇਰੇ ਕੋਲੇ ਸਮਾਂ ਨਹੀਂ। ਪਰ ਉਹਨਾਂ ਮਹਾਂਪੁਰਸ਼ਾਂ ਨੇ ਦੇਖੋ ਆਪਣੀ ਸਾਰੀ ਜ਼ਿੰਦਗੀ 60 ਸਾਲ ਤੋਂ ਵੱਧ ਦਾ ਸਮਾਂ ਉਹਨਾਂ ਨੇ ਭਜਨ ਬੰਦਗੀ ਵਿੱਚ ਲਾਇਆ। ਤੇ ਉਹਨਾਂ ਦੇ ਸਥਾਨ ਤੇ ਸਾਡੇ ਬਹੁਤ ਹੀ ਸਤਿਕਾਰਯੋਗ, ਜਿਨ੍ਹਾਂ ਪਾਸੋਂ ਆਪਾਂ ਬੜੀ ਸੋਹਣੀ ਵਿਚਾਰ ਸਰਵਣ ਕੀਤੀ। ਦਾਸ ਇੱਕ ਦੋ ਬੇਨਤੀਆਂ ਕਰੇਗਾ, ਫਿਰ ਮਹਾਰਾਜ ਦੇ ਚਰਨਾਂ ਵਿੱਚ ਆਪਾਂ ਅਰਦਾਸ ਬੇਨਤੀ ਕਰਾਂਗੇ। ਮਹਾਂਪੁਰਸ਼ ਸਾਨੂੰ ਬਚਨ ਸੁਣਾ ਰਹੇ ਸੀ ਕਿ ਮਨ ਦੀ ਇਕਾਗਰਤਾ ਬੜੀ ਜ਼ਰੂਰੀ ਹੈ। ਮਨ ਬਾਰੇ ਕਿ ਮਨ ਦੇ ਮਤੇ ਅਨੇਕ ਹੁੰਦੇ ਆ, ਮਨ ਟਿਕਦਾ ਨਹੀਂ, ਤੇ ਜਿਹਦੇ ਉੱਤੇ ਮਹਾਰਾਜ ਜੀ ਦੀ ਕਿਰਪਾ ਹੋਵੇ ਉਹਦਾ ਮਨ ਟਿਕਦਾ। ਮਨ ਨੂੰ ਟਿਕਾਉਣ ਵਾਸਤੇ ਮਹਾਰਾਜ ਜੀ ਨੇ ਸਾਨੂੰ ਬਾਣੀ, ਸਿਮਰਨ, ਕਥਾ, ਕੀਰਤਨ ਇਹ ਵਸਤੂਆਂ ਦਿੱਤੀਆਂ। ਜੇ ਸਾਡਾ ਮਨ ਇਕੱਲਾ ਵਾਹਿਗੁਰੂ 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 ਵਿੱਚ ਨਹੀਂ ਟਿਕਦਾ, ਸ਼ਾਇਦ ਉਹ ਗੁਰਬਾਣੀ ਦਾ ਕੀਰਤਨ ਸੁਣ ਕੇ ਟਿਕ ਜਾਵੇ। ਜੇ ਸਾਨੂੰ ਗੁਰਬਾਣੀ ਦੇ ਕੀਰਤਨ ਦੀ ਸਮਝ ਨਹੀਂ ਆਉਂਦੀ, ਹੋ ਸਕਦਾ ਵੀ ਅਸੀਂ ਕਥਾ ਸੁਣ ਕੇ, ਸਾਖੀਆਂ ਸੁਣ ਕੇ ਸਾਡਾ ਮਨ ਗੁਰੂ ਨਾਲ ਜੁੜ ਜਾਵੇ। ਕਿਉਂਕਿ ਸਾਰੇ ਕਰਮ ਹੀ ਜਿਹੜੇ ਕਥਾ, ਕੀਰਤਨ, ਇਹਨੂੰ ਮਹਾਰਾਜ ਜੀ ਨੇ ਗੁਰਬਾਣੀ ਵਿੱਚ ਉੱਤਮ ਕਿਹਾ। ਕੀਰਤਨ ਨੂੰ ਵੀ ਨਿਰਮੋਲਕ ਕਿਹਾ ਤੇ ਸਭ ਤੇ ਊਤਮ ਹਰ ਕੀ ਕਥਾ। ਕਥਾ ਨੂੰ ਮਹਾਰਾਜ ਜੀ ਨੇ ਸਭ ਤੋਂ ਉੱਤਮ ਕਿਹਾ। ਕਥਾ ਸੁਣਨ ਦੇ ਨਾਲ ਬੰਦੇ ਦਾ ਮਨ ਜਿਹੜਾ ਹੈ ਉਹ ਗੁਰੂ ਚਰਨਾਂ ਨਾਲ ਜੁੜਦਾ। ਤੇ ਮਹਾਂਪੁਰਸ਼ ਬਚਨ ਕਰ ਰਹੇ ਸੀ ਮਨ ਦੇ ਪਰਥਾਏ, ਤੇ ਦਾਸ ਪਿੱਛੇ ਬੈਠਾ ਵਿਚਾਰ ਕਰ ਰਿਹਾ ਸੀ ਕਿ ਜਿੰਨਾ ਮਨ ਇਕਾਗਰ ਗੁਰੂ ਤੇਗ ਬਹਾਦਰ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਹੈ, ਓਨਾ ਮਨ ਇਕਾਗਰ ਕਿਸੇ ਦਾ ਨਹੀਂ ਹੋ ਸਕਦਾ। ਕਿਉਂਕਿ ਆਹ ਜਿਹੜਾ ਸਾਲ ਹੈ ਨਾ, ਇਸ ਸਾਲ ਦੇ ਵਿੱਚ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਸ਼ਹੀਦੀ ਦਿਹਾੜਾ ਜਿਹੜਾ ਸਮਾਗਮ ਹੈ, ਉਹ 350 ਸਾਲਾ ਸ਼ਤਾਬਦੀ ਸਮਾਗਮ ਸਾਰੀ ਕੌਮ ਨੇ ਮਨਾਇਆ ਤੇ ਮਨਾ ਵੀ ਰਹੀਆਂ ਸੰਗਤਾਂ ਬੜੇ ਵੱਡੇ ਪੱਧਰ ਤੇ, ਸਰਕਾਰਾਂ ਵੀ ਮਨਾ ਰਹੀਆਂ ਤੇ ਸਾਡੀਆਂ ਸੰਸਥਾਵਾਂ ਵੀ ਮਨਾ ਰਹੀਆਂ। ਗੁਰੂ ਤੇਗ ਬਹਾਦਰ ਜੀ ਮਹਾਰਾਜ ਜੀ ਨੇ ਧਰਮ ਦੀ ਖਾਤਰ ਕੁਰਬਾਨੀ ਕੀਤੀ, ਸ਼ਹਾਦਤ ਦਿੱਤੀ।
ਜਦੋਂ ਗੁਰੂ ਤੇਗ ਬਹਾਦਰ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਆਪਾਂ ਬਾਣੀ ਪੜ੍ਹਦੇ ਹਾਂ ਨਾ, ਮਹਾਰਾਜ ਦੀ ਬਾਣੀ ਦੇ ਵਿੱਚੋਂ ਦੇਖੋ ਸਾਨੂੰ ਤਿੰਨ ਗੱਲਾਂ ਮਿਲਦੀਆਂ: ਵਿਰਾਗ, ਤਿਆਗ ਤੇ ਅਨੁਰਾਗ। ਅਨੁਰਾਗ ਪ੍ਰੇਮ, ਪ੍ਰੇਮ ਮਿਲਦਾ, ਤਿਆਗ ਮਿਲਦਾ ਤੇ ਵਿਰਾਗ। ਤੇ ਜਿਹੜੀ ਮਹਾਰਾਜ ਦੀ ਬਾਣੀ ਹੈ ਨਾ, 57 ਸ਼ਲੋਕ ਨੇ ਮਹਾਰਾਜ ਜੀ ਦੇ ਤੇ 59 ਸ਼ਬਦ ਨੇ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ। 57 ਸ਼ਲੋਕ ਤੇ 59 ਸ਼ਬਦ। ਸ਼ਲੋਕ ਜਿਹੜੇ ਨੇ ਉਹ ਭੋਗ ਦੇ ਸਮੇਂ ਪੜ੍ਹੇ ਜਾਂਦੇ, ਤੇ ਜਿਹੜੇ ਸ਼ਬਦ ਨੇ ਮਹਾਰਾਜ ਜੀ ਦੇ, ਉਹ ਸਾਰੇ ਸ਼ਬਦ ਜਦੋਂ ਤੁਸੀਂ ਪੜ੍ਹੋਗੇ ਨਾ, ਉਹ ਪਹਿਲੀ ਪੰਕਤੀ ਦੇ ਵਿੱਚ ਮਹਾਰਾਜ ਜੀ ਨੇ ਰਹਾਉ ਬਖਸ਼ੀ ਹੈ ਤੇ ਤਕਰੀਬਨ ਸਾਰੇ ਸ਼ਬਦ ਹੀ ਮਨ ਨੂੰ ਪਰਥਾਏ ਹੈ ਮਹਾਰਾਜ ਜੀ ਦੇ। ਗੌੜੀ ਰਾਗ ਦੇ ਵਿੱਚ ਮਹਾਰਾਜ ਜੀ ਪਹਿਲਾ ਸ਼ਬਦ ਹੋ, ਜੇ ਮਨ ਨੂੰ ਆਪਾਂ ਆਪਣੇ ਮਨ ਨੂੰ ਟਿਕਾਉਣਾ ਤੇ ਉਹਦੇ ਵਾਸਤੇ ਸਾਨੂੰ ਕਰਨਾ ਕੀ ਪਵੇਗਾ, ਇਹ ਗੁਰੂ ਤੇਗ ਬਹਾਦਰ ਜੀ ਮਹਾਰਾਜ ਸਾਨੂੰ ਦੱਸਦੇ। ਮਹਾਰਾਜ ਪਹਿਲਾ ਸ਼ਬਦ ਗੌੜੀ ਰਾਗ 'ਚ ਕਹਿੰਦੇ ਆ, ਸਾਧੋ ਮਨ ਕਾ ਮਾਨ ਤਿਆਗੋ। ਮਹਾਂਪੁਰਸ਼ ਵੀ ਦੱਸ ਰਹੇ ਸੀ, ਕਾਮ ਕ੍ਰੋਧ ਸੰਗਤ ਦੁਰਜਨ ਕੀ ਤਾਤੇ ਐਨਸ ਭਾਗੋ। ਧਰਮੀ ਬੰਦਾ ਕਦੇ ਕ੍ਰੋਧੀ ਨਹੀਂ ਹੁੰਦਾ। ਮਹਾਰਾਜ ਕਹਿੰਦੇ ਕਾਮ ਕ੍ਰੋਧ ਕਾਇਆ ਕੋ ਗਾਲੈ, ਜੋ ਕੰਚਨ ਸੁਹਾਗਾ ਢਾਲੈ। ਮਹਾਰਾਜ ਕਹਿੰਦੇ ਜੇ ਤੂੰ ਤਿਆਗਣਾ ਨਾ, ਤਿਆਗ ਕਰਨਾ ਤੇ ਇਹਨਾਂ ਬਿਰਤੀਆਂ ਦਾ ਤਿਆਗ ਕਰ, ਘਰ ਦਾ ਤਿਆਗ ਕਰਨ ਦੀ ਲੋੜ ਨਹੀਂ, ਵਾਸ਼ਨਾਵਾਂ ਦਾ ਤਿਆਗ ਕਰ ਦੇ। ਤੇ ਫੜਨਾ ਕੀ ਹੈ? ਫਿਰ ਮਹਾਰਾਜ ਨੂੰ ਪੁੱਛੀਏ ਵੀ ਮਹਾਰਾਜ ਤਿਆਗ ਤਾਂ ਅਸੀਂ ਕਰ ਦਿੱਤਾ, ਵਾਸ਼ਨਾਵਾਂ ਦਾ ਕਰ ਲਵਾਂਗੇ, ਪਰ ਪਕੜ ਕਿਹਦੇ ਤੇ ਬਣਾ ਕੇ ਰੱਖਣੀ? ਦੇਖੋ ਗੁਰੂ ਤੇਗ ਬਹਾਦਰ ਜੀ ਮਹਾਰਾਜ ਦਾ ਜਿਹੜਾ ਜੀਵਨ ਆ ਨਾ, ਉਹਦੇ ਵਿੱਚ ਪਕੜ ਜਿਹੜੀ ਹੈ ਦੁਨਿਆਵੀ ਪਦਾਰਥਾਂ ਦੀ ਨਹੀਂ ਹੈ ਮਹਾਰਾਜ ਦੀ, ਕਿਤੇ ਵੀ ਨਹੀਂ। ਮਹਾਰਾਜ ਦਾ ਜੀਵਨ ਵੇਖੋ ਸਾਰਾ ਹੀ। ਛੋਟੀ ਉਮਰ ਦੇ ਵਿੱਚ ਮਹਾਰਾਜ ਦੇ ਵੱਡੇ ਭਰਾ ਦਾ ਵਿਆਹ ਹੈ, ਨਵੇਂ ਕੱਪੜੇ ਮਾਤਾ ਨੇ ਪਾਏ ਹੈ ਤੇ ਬਾਹਰ ਇੱਕ ਬੱਚਾ ਨੰਗਾ ਵੇਖਿਆ, ਉਹਨੂੰ ਪੁੱਛਦੇ ਆ ਕਿ ਤੇਰੇ ਕੋਲ ਕੱਪੜੇ ਹੈ ਨਹੀਂ, ਤੇਰੀ ਮਾਂ ਨੇ ਤੈਨੂੰ ਕੱਪੜੇ ਨਹੀਂ ਪਾਏ? ਉਹ ਬੱਚਾ ਕਹਿੰਦਾ, ਸਤਿਗੁਰੂ ਦੇ ਲਾਲ ਜੀ, ਕਿਹੜੀ ਮਾਂ ਜਿਹੜੀ ਆਪਣੇ ਬੱਚੇ ਨੂੰ ਨੰਗਾ ਫਿਰਦੇ ਨੂੰ ਵੇਖਦੀ ਹੈ? ਮਾਂ ਤਾਂ ਹਰ ਚਾਹੁੰਦੀ ਆ ਮੇਰਾ ਬੱਚਾ ਵਧੀਆ ਤੋਂ ਵਧੀਆ ਕੱਪੜੇ ਪਾਵੇ, ਪਰ ਕਹਿੰਦੇ ਸਾਡੇ ਘਰ ਵਿੱਚ ਗਰੀਬੀ ਇੰਨੀ ਹੈ ਕਿ ਸਾਨੂੰ ਇੱਕ ਸਮੇਂ ਦਾ ਪ੍ਰਸ਼ਾਦਾ ਛਕਣ ਵਾਸਤੇ ਮਸਾਂ ਮਿਲਦਾ, ਮੇਰੀ ਮਾਂ ਨੇ ਮੈਨੂੰ ਕੱਪੜੇ ਕਿੱਥੋਂ ਲੈ ਕੇ ਪਾ ਦੇਣੇ? ਗੁਰੂ ਤੇਗ ਬਹਾਦਰ ਜੀ ਮਹਾਰਾਜ ਦੀ ਉਮਰ 4 ਸਾਲ ਦੀ ਤੇ ਮਹਾਰਾਜ ਜੀ ਨੇ ਆਪਣੇ ਵਸਤਰ ਲਾਹ ਕੇ ਸਾਰੇ ਉਹਨੂੰ ਪਹਿਨਾ ਦਿੱਤੇ, ਆਪ ਨੰਗੇ ਘਰੇ ਆ ਗਏ। ਮਾਤਾ ਜੀ ਨੇ ਪੁੱਛਿਆ, ਲਾਲ ਤੇਰੇ ਵਸਤਰ, ਤੇਰੇ ਕੱਪੜੇ? ਕਹਿਣ ਲੱਗੇ, ਮਾਂ ਕਿਸੇ ਦਾ ਨੰਗੇਜ ਢੱਕ ਆਇਆ ਮੈਂ, ਨੰਗੇਜ ਤਨ ਢੱਕ ਆਇਆ। ਧਰਮ ਦੀ ਚਾਦਰ ਐਵੇਂ ਨਹੀਂ ਕਿਹਾ ਜਾਂਦਾ ਮਹਾਰਾਜ ਜੀ, ਹਿੰਦ ਦੀ ਚਾਦਰ ਐਵੇਂ ਨਹੀਂ ਕਿਹਾ ਜਾਂਦਾ ਮਹਾਰਾਜ ਜੀ। ਮਹਾਰਾਜ ਤਾਂ ਆਏ ਨੰਗੇਜ ਢੱਕਣ ਵਾਸਤੇ ਸੀ, ਚਾਦਰ ਬਣ ਕੇ ਆਏ ਮਹਾਰਾਜ।
ਮਹਾਰਾਜ ਮਾਤਾ ਕਹਿੰਦੀ, ਪੁੱਤਰ ਤੂੰ ਫਿਰ ਕੀ ਕਰੇਂਗਾ? ਕਹਿਣ ਲੱਗਾ, ਮਾਂ, ਉਹ ਜਿਹੜਾ ਬੱਚਾ ਸੀ ਨਾ, ਉਹਦੀ ਮਾਂ ਕੋਲ ਇੰਨੀ ਸ਼ਮਤਾ ਨਹੀਂ ਕਿ ਉਹ ਆਪਣੇ ਪੁੱਤਰ ਨੂੰ ਕੱਪੜੇ ਲੈ ਕੇ ਦੇ ਦਿੰਦੀ, ਪਰ ਮੈਨੂੰ ਪਤਾ ਹੈ ਕਿ ਮੇਰੀ ਮਾਂ ਨੇ ਮੈਨੂੰ ਹੋਰ ਕੱਪੜੇ ਲੈ ਕੇ ਦੇ ਦੇਣੇ, ਮੈਂ ਤਾਂ ਕਰਕੇ ਦੇ ਆਇਆ। ਕਿੰਨਾ ਤਿਆਗ ਹੈ ਮਹਾਰਾਜ ਦੇ ਅੰਦਰ। ਮਹਾਰਾਜ ਜੀ ਨੇ ਕਿਹਾ ਕਿ ਜੇ ਤਿਆਗ ਕਰਨਾ ਤੇ ਵਾਸ਼ਨਾਵਾਂ ਦਾ ਤਿਆਗ ਕਰਦੇ। ਸਤਿਗੁਰਾਂ ਦੇ ਅੰਦਰ ਇੰਨਾ ਤਿਆਗ, ਪਕੜ ਨਹੀਂ ਕਿਸੇ ਚੀਜ਼ ਦੇ, ਪਕੜ ਨਹੀਂ ਮਹਾਰਾਜ ਦੇ ਅੰਦਰ। ਮਹਾਰਾਜ ਦਾ ਸਾਰਾ ਜੀਵਨ, ਜੇ ਉਹ ਸ੍ਰੀ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ ਰਹਿੰਦੇ ਤਾਂ ਵੀ ਕੋਈ ਪਕੜ ਨਹੀਂ। ਦੇਖੋ, ਸਭ ਤੋਂ ਛੋਟੇ ਨੇ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜੀ ਦੇ 5 ਸੁਪੁੱਤਰ ਨੇ, ਇੱਕ ਉਹਨਾਂ ਦੀ ਪੁੱਤਰੀ ਹੈ। ਬਾਬਾ ਗੁਰਦਿੱਤਾ ਜੀ ਸਭ ਤੋਂ ਵੱਡੇ ਨੇ, ਫਿਰ ਬਾਬਾ ਸੂਰਜਮਲ ਜੀ, ਫਿਰ ਬਾਬਾ ਟੱਲ ਰਾਏ ਜੀ, ਫਿਰ ਬਾਬਾ ਅਣੀ ਰਾਏ ਜੀ, ਫਿਰ ਬੀਬੀ ਵੀਰੋ ਜੀ, ਤੇ ਸਭ ਤੋਂ ਛੋਟੇ ਨੇ ਗੁਰੂ ਤੇਗ ਬਹਾਦਰ ਜੀ ਮਹਾਰਾਜ। ਤੇ ਗੁਰੂ ਤੇਗ ਬਹਾਦਰ ਜੀ ਮਹਾਰਾਜ ਦੇ ਜਿਹੜੇ ਵੱਡੇ ਭਰਾ ਨੇ ਚਾਰ, ਉਹ ਸੰਗਤ ਨਾਲ ਵੀ ਮਿਲਦੇ ਆ, ਮਸੰਦਾਂ ਨਾਲ ਵੀ ਮੇਲ ਜੋਲ ਰੱਖਦੇ, ਭਗਤੀ ਉਹਨਾਂ ਦੀ ਵੀ ਬਹੁਤ ਆ। ਤਾਂ ਹੀ ਮਹਾਰਾਜ ਦੇ ਘਰ ਵਿੱਚ ਉਹਨਾਂ ਦਾ ਜਨਮ ਹੋਇਆ ਨਾ, ਭਗਤੀ ਤੋਂ ਬਿਨਾਂ ਕੋਈ ਆ ਨਹੀਂ ਸਕਦਾ ਉਹਨਾਂ ਦੇ ਘਰੇ। ਪਰ ਉਹਨਾਂ ਦੀ ਬਿਰਤੀ ਨਾਲ ਦੁਨਿਆਵੀ ਵੀ ਹੈ। ਪਰ ਗੁਰੂ ਤੇਗ ਬਹਾਦਰ ਜੀ ਮਹਾਰਾਜ ਨਾ ਕਿਸੇ ਮਸੰਦ ਨੂੰ ਮਿਲਦੇ, ਨਾ ਸੰਗਤ ਨੂੰ ਮਿਲਦੇ, ਬਸ ਸਾਰਾ ਦਿਨ ਅੱਖਾਂ ਬੰਦ ਕਰਕੇ ਉਸ ਅਕਾਲ ਪੁਰਖ ਦੇ ਸਿਮਰਨ ਵਿੱਚ ਜੁੜੇ ਰਹਿੰਦੇ ਆ। ਜੇ ਦਰਬਾਰ ਵਿੱਚ ਜਾਂਦੇ, ਛੇਵੇਂ ਪਾਤਸ਼ਾਹ ਜੀ ਦਾ ਦਰਬਾਰ ਲੱਗਦਾ ਨਾ, ਤੇ ਅੱਖਾਂ ਬੰਦ ਕਰਕੇ ਨੀਵੀਆਂ ਕਰਕੇ ਸੰਗਤ ਵਿੱਚ ਜਾਂਦੇ ਆ, ਕਿਸੇ ਵੱਲ ਨਹੀਂ ਝਾਕਦੇ, ਸਿਰਫ ਆਪਣੇ ਗੁਰੂ ਪਿਤਾ ਜੀ ਵੱਲ ਵੇਖਦੇ ਆ ਵੀ ਮੈਨੂੰ ਕੋਈ ਇਸ਼ਾਰਾ ਤਾਂ ਨਹੀਂ ਕਰਦੇ ਉਹ ਕਿਸੇ ਕੰਮ ਦਾ। ਤੇ ਗੁਰੂ ਪਿਤਾ ਜੀ ਬੜੇ ਪਿਆਰ ਨਾਲ ਗੁਰੂ ਹਰਗੋਬਿੰਦ ਸਾਹਿਬ ਜੀ ਆਪਣੇ ਕੋਲ ਬਿਠਾਉਂਦੇ ਆ, ਬੜੇ ਪਿਆਰ ਨਾਲ ਕੋਲ ਬਿਠਾਉਂਦੇ। ਕੋਈ ਮਾਣ ਨਹੀਂ ਅੰਦਰ ਕਿ ਮੈਂ ਗੁਰੂ ਮਹਾਰਾਜ ਦੀ ਅੰਸ਼ ਬੰਸ ਹਾਂ, ਮੇਰੇ ਪਿਤਾ ਜੀ ਗੁਰੂ ਨੇ। ਕੋਈ ਨਹੀਂ, ਸੰਗਤ ਦੇ ਵਿੱਚ ਪਿੱਛੇ ਜਾ ਕੇ ਬੈਠਦੇ, ਨੀਵੇਂ ਹੋ ਕੇ ਬੈਠਦੇ ਗੁਰੂ ਤੇਗ ਬਹਾਦਰ ਜੀ ਮਹਾਰਾਜ। ਫਿਰ ਦੇਖੋ ਕੀਰਤਪੁਰ ਸਾਹਿਬ ਦੀ ਧਰਤੀ ਆਈ ਹੈ, ਉੱਥੇ ਵੀ ਕੋਈ ਮਹਾਰਾਜ ਜੀ ਦਾ ਕੋਈ ਪਕੜ ਨਹੀਂ। ਬਾਬਾ ਬਕਾਲਾ ਸਾਹਿਬ ਦੀ ਧਰਤੀ ਤੇ 20 ਤੋਂ ਵੱਧ ਸਾਲ ਮਹਾਰਾਜ ਉੱਥੇ ਰਹੇ, ਭਜਨ ਬੰਦਗੀ ਕੀਤੀ ਮਹਾਰਾਜ ਜੀ ਨੇ, ਤੇ ਉੱਥੇ ਵੀ ਕੋਈ ਪਕੜ ਨਹੀਂ ਮਹਾਰਾਜ ਜੀ ਦੀ। ਜਿਹੜੇ ਇਲਾਕੇ ਨੂੰ, ਜਿਸ ਥਾਂ ਨੂੰ ਮਹਾਰਾਜ ਜੀ ਨੇ ਇੱਕ ਵਾਰੀ ਛੱਡ ਦਿੱਤਾ, ਬਸ ਉੱਥੇ ਕੋਈ ਪਕੜ ਬਣਾ ਕੇ ਨਹੀਂ ਮਹਾਰਾਜ ਜੀ ਨੇ ਰੱਖੀ। ਜਿਹਨੂੰ ਤਿਆਗ ਕਰ ਦੇ ਦਿੱਤਾ ਮਹਾਰਾਜ ਨੇ ਛੱਡ ਦਿੱਤਾ। ਇੱਥੋਂ ਤੱਕ ਮਹਾਰਾਜ ਦੀ ਪਕੜ ਆਪਣੇ ਸਰੀਰ ਤੇ ਵੀ ਨਹੀਂ, ਸਰੀਰ ਦੀ ਪਕੜ ਵੀ ਨਹੀਂ। ਸਰੀਰ ਵੀ ਮਹਾਰਾਜ ਜੀ ਨੇ ਕਿਸੇ ਧਰਮ ਦੀ ਖਾਤਰ, ਜੋ ਕਲਗੀਧਰ ਪਾਤਸ਼ਾਹ ਨੇ ਬਚਨ ਲਿਖੇ, ਤਿਲਕ ਜੰਜੂ ਰਾਖਾ ਪ੍ਰਭ ਤਾਕਾ, ਕੀਨੋ ਬੜੋ ਕਲੂ ਮੈਂ ਸਾਕਾ, ਸਾਧਨ ਹੇਤ ਇਤੀ ਜਿਨ ਕਰੀ ਸੀਸ ਦੀਆ ਪਰ ਸੀ ਨਾ ਉਚਰੀ।
ਮਹਾਰਾਜ ਜੀ ਨੇ ਤਿਲਕ ਤੇ ਜੰਜੂ ਦੀ ਖਾਤਰ ਸਤਿਗੁਰਾਂ ਨੇ ਸਰੀਰ ਦਾ ਵੀ ਤਿਆਗ ਕਰ ਦਿੱਤਾ। ਐਡੀ ਮਹਾਰਾਜ ਦੀ। ਫਿਰ ਮਹਾਰਾਜ ਨੂੰ ਪੁੱਛੀਏ, ਮਹਾਰਾਜ ਤੁਸੀਂ ਤਿਆਗ ਕਰਨ ਵਾਸਤੇ ਕਹਿੰਦੇ, ਪਕੜਨਾ ਕਿਹਨੂੰ ਆ? ਤੇ ਸਤਿਗੁਰਾਂ ਦਾ ਜਿੱਦਣ ਸ਼ਹਾਦਤ ਤੋਂ ਪਹਿਲਾਂ, ਜਦੋਂ ਮਹਾਰਾਜ ਜੀ ਔਰੰਗਜ਼ੇਬ ਦੀ ਬੰਦੀ ਵਿੱਚ ਨੇ ਨਾ, ਜੇਲ੍ਹ ਵਿੱਚ ਕੈਦ ਵਿੱਚ ਨੇ, ਸ਼ਹਾਦਤ ਤੋਂ ਪਹਿਲਾਂ ਮਹਾਰਾਜ ਜੀ ਨੇ ਬਾਣੀ ਉਚਾਰਨ ਕੀਤੀ, ਜਿਹੜੇ ਸ਼ਲੋਕ ਆਪਾਂ ਭੋਗ ਦੇ ਪੜ੍ਹਦੇ, ਨੌਵੇਂ ਮਹੱਲੇ ਦੇ ਸ਼ਲੋਕ, ਗੁਣ ਗੋਬਿੰਦ ਗਾਇਓ ਨਹੀਂ ਜਨਮ ਅਕਾਰਥ ਕੀਨ। ਇਹ ਮਹਾਰਾਜ ਜੀ ਨੇ ਸ਼ਹਾਦਤ ਤੋਂ ਕੁਝ ਦਿਨ ਪਹਿਲਾਂ ਉਚਾਰਨ ਕੀਤੇ 57 ਸ਼ਲੋਕ। ਤੇ ਇਹਨਾਂ 57 ਸ਼ਲੋਕਾਂ ਦੇ ਵਿੱਚ ਸਭ ਤੋਂ ਅਖੀਰਲਾ ਜਿਹੜਾ ਸ਼ਲੋਕ ਹੈ ਨਾ, ਉਹਦੇ ਵਿੱਚ ਮਹਾਰਾਜ ਕਹਿੰਦੇ, RAM ਨਾਮ ਉਰ ਮੈਂ ਗਹਿਓ ਜਾ ਕੈ ਸਮ ਨਹੀਂ ਕੋਏ। ਮਹਾਰਾਜ ਕਹਿੰਦੇ ਜੇ ਪਕੜ ਬਣਾਉਣੀ ਆ ਨਾ, ਤੇ ਉਸ ਰਾਮ ਦੇ ਨਾਮ ਤੇ, ਵਾਹਿਗੁਰੂ ਦੇ ਨਾਮ ਤੇ, ਪ੍ਰਮਾਤਮਾ ਦੇ ਨਾਮ ਤੇ ਆਪਣੀ ਪਕੜ ਬਣਾ ਲੈ। ਜਦੋਂ ਤੇਰੀ ਉਹਦੇ ਉੱਤੇ ਪਕੜ ਬਣ ਜਾਵੇਗੀ, ਜੇ ਸਿਮਰਤ ਸੰਕਟ ਮਿਟੈ ਦਰਸ ਤੁਹਾਰੋ ਹੋਏ। ਕਿਉਂਕਿ ਸਾਰੀ ਦੁਨੀਆ ਹੀ ਜਿਹੜੀ ਉਹ ਦੁੱਖਾਂ ਨਾਲ ਭਰੀ ਹੈ, ਆਪਣੇ ਦੁੱਖ ਦੂਰ ਕਰਨਾ ਚਾਹੁੰਦੇ ਅਸੀਂ। ਮਹਾਰਾਜ ਕਹਿੰਦੇ ਜਦੋਂ ਤੇਰੀ ਰਾਮ ਨਾਮ ਦੇ ਉੱਤੇ ਪਕੜ ਬਣ ਜਾਵੇਗੀ, ਉਹਨੂੰ ਆਪਣੇ ਹਿਰਦੇ ਵਿੱਚ ਪਕੜ ਲਵੇਂਗਾ ਨਾ, ਤਾਂ ਤੇਰੇ ਸਾਰੇ ਦੁੱਖ ਜਿਹੜੇ ਮਿਟ ਜਾਣਗੇ ਤੇ ਤੇਰੇ ਤੇ ਐਡੀ ਵੱਡੀ ਬਖਸ਼ਿਸ਼ ਵੀ ਹੋ ਸਕਦੀ। ਜੇ ਤੂੰ ਵਾਸ਼ਨਾਵਾਂ ਦਾ, ਦੁਨਿਆਵੀ ਪਦਾਰਥਾਂ ਦਾ ਤਿਆਗ ਕਰ ਦਿੱਤਾ ਸਿਮਰਨ ਕਰਦਿਆਂ ਹੋਇਆਂ, ਤੈਨੂੰ ਵਾਹਿਗੁਰੂ ਦੇ ਦਰਸ਼ਨ ਵੀ ਹੋ ਜਾਣਗੇ। ਦਰਸ ਤੁਹਾਰੋ ਹੋਏ, ਤੈਨੂੰ ਉਸ ਵਾਹਿਗੁਰੂ ਦੇ ਦਰਸ਼ਨ ਹੋ ਸਕਦੇ। ਸੋ ਮਹਾਂਪੁਰਸ਼ਾਂ ਨੇ ਮਨ ਦੇ ਪਰਥਾਏ ਸਾਨੂੰ ਇਹ ਬਚਨ ਸੁਣਾਏ, ਸੇਵਾ ਦੇ ਪਰਥਾਏ ਬਚਨ ਸੁਣਾਏ। ਮਹਾਂਪੁਰਸ਼ਾਂ ਦਾ ਧੰਨਵਾਦ ਹੈ। ਕਿਉਂਕਿ ਦੇਖੋ ਬਾਣੀ ਕਹਿੰਦੀ ਹੈ ਕਿ ਜੇ ਸੰਗਤ ਕਰਨੀ, ਬਚਨ ਆਉਂਦੇ ਮਹਾਰਾਜ ਜੀ ਕਹਿੰਦੇ ਨੇ, ਮਹਾਰਾਜ ਕਹਿੰਦੇ ਸੱਤੀ ਪਹਿਰੀ ਸੱਤ ਭਲਾ ਬਹੀਐ ਪੜਿਆ ਪਾਸ, ਉਥੈ ਪਾਪ ਪੁੰਨ ਵਿਚਾਰੀਐ ਕੂੜੈ ਘਟੈ ਰਾਸ। ਵੀ ਉਹ ਪਹਿਰ ਭਲਾ ਹੈ ਜਿਸ ਪਹਿਰ ਦੇ ਵਿੱਚ ਅਸੀਂ ਸਾਧੂਆਂ ਦੀ ਸੰਗਤ, ਬਾਣੀ ਪੜ੍ਹਨ ਵਾਲਿਆਂ ਦੀ ਸੰਗਤ ਕਰਦੇ, ਜਿੱਥੇ ਸਾਡੇ ਪਾਪ ਘਟਦੇ ਨੇ, ਸੰਗਤ ਵਿੱਚ ਆ ਕੇ ਸਾਡੇ ਪਾਪ ਘਟਦੇ ਨੇ। ਹੋਰ ਜਿੱਥੇ ਅਸੀਂ ਬੈਠਦੇ ਹਾਂ, ਘਰ ਵਿੱਚ ਬੈਠਦੇ ਨਿੰਦਿਆ ਚੁਗਲੀ ਕਰਦੇ ਆ ਨਾ, ਹੋਰ ਥਾਂ ਥਾਂ ਤੇ ਬੈਠ ਕੇ ਗੱਲਾਂ ਬਾਤਾਂ ਕਰਦੇ ਆ, ਨਿੰਦਿਆ ਚੁਗਲੀ ਚੱਲੀ ਜਾਂਦੀ ਸਾਰਾ ਦਿਨ, ਉੱਥੇ ਸਾਡੇ ਪਾਪ ਵੱਧਦੇ ਰਹਿੰਦੇ। ਸੰਗਤ ਵਿੱਚ ਆ ਕੇ ਕੂੜਾ ਘਟੈ ਰਾਸ, ਇੱਕੋ ਇੱਕ ਤਰੀਕਾ ਹੈ ਆਪਣੇ ਅੰਦਰ ਦੀ ਕੂੜ ਝੂਠ ਦੀ ਪਾਲ ਨੂੰ ਤੋੜਨ ਦਾ, ਆਪਣੇ ਅੰਦਰ ਦੀ ਮੈਲ ਨੂੰ ਖਤਮ ਕਰਨ ਦਾ, ਉਹ ਕੀ ਹੈ? ਸਤ ਸੰਗਤ, ਸੱਚ ਦੀ ਸੰਗਤ, ਗੁਰੂ ਦੀ ਸੰਗਤ, ਗੁਰਮੁਖ ਪਿਆਰਿਆਂ ਦੀ ਸੰਗਤ। ਇਹਦੇ ਨਾਲ ਕੀ ਹੁੰਦਾ? ਮਹਾਰਾਜ ਕਹਿੰਦੇ ਇਹਦੇ ਨਾਲ ਕੀ ਹੁੰਦਾ? ਵਡਭਾਗੀ ਹਰ ਸੰਗਤ ਪਾਵਹਿ, ਭਾਗਹੀਨ ਬ੍ਰਹਮ ਚੋਟਾਂ ਖਾਵਹਿ, ਬਿਨ ਭਾਗਾਂ ਸਤ ਸੰਗ ਨਾ ਲੱਭੈ, ਬਿਨ ਸੰਗਤ ਮੈਲ ਭਰੀਜੈ ਜੀਉ। ਵੀ ਸੰਗਤ ਤੋਂ ਬਿਨਾਂ ਕੀ ਹੁੰਦਾ ਹੈ? ਸਾਡੇ ਅੰਦਰ ਮੈਲ ਭਰੀ ਜਾਂਦੀ। ਸੰਗਤ ਵਿੱਚ ਆ ਕੇ ਸਾਡੀ ਜਿਹੜੀ ਮੈਲ ਹੈ ਉਹ ਖਤਮ ਹੋ ਜਾਂਦੀ। ਵਡਭਾਗੀ ਸਾਧ ਸੰਗ ਪ੍ਰਾਪਤ, ਤਿਨ ਭੇਟਤ ਦੁਰਮਤ ਖੋਈ। ਵੀ ਵੱਡਿਆਂ ਭਾਗਾਂ ਕਰਕੇ ਸਾਧ ਸੰਗਤ ਪ੍ਰਾਪਤ ਹੁੰਦੀ ਹੈ ਤੇ ਤਿੰਨਾਂ ਨੂੰ ਮਿਲਣ ਕਰਕੇ ਸਾਡੀ ਦੁਰਮਤ, ਜਿਹੜੀ ਖੋਟੀ ਮੱਤ ਹੈ, ਉਹ ਨਾਸ ਹੋ ਜਾਂਦੀ ਹੈ। ਸੋ ਆਪ ਸਾਰੀਆਂ ਸੰਗਤਾਂ ਨੇ ਇੱਥੇ ਆ ਕਰਕੇ ਗੁਰੂ ਮਹਾਰਾਜ ਦੇ ਚਰਨ ਪਰਸੇ, ਸਤ ਸੰਗਤ ਦਾ ਲਾਹਾ ਲਿਆ, ਮਹਾਂਪੁਰਸ਼ਾਂ ਦੇ ਪਾਸੋਂ ਆਪਾਂ ਬਚਨ ਸਰਵਣ ਕੀਤੇ ਹਨ। ਸੋ ਸਾਰੇ ਹੀ ਪਰਿਵਾਰ ਵੱਲੋਂ ਮਹਾਂਪੁਰਸ਼ਾਂ ਦਾ ਧੰਨਵਾਦ ਕੀਤਾ ਜਾਂਦਾ, ਜੀਓ ਆਇਆਂ ਆਖਿਆ ਜਾਂਦਾ, ਜਿਨ੍ਹਾਂ ਨੇ ਸਾਨੂੰ ਬਹੁਤ ਹੀ ਸੋਹਣੇ ਬਚਨ ਸੁਣਾਏ।